ਇਸ ਵੇਲੇ ਜੀ ਮੈਂ ਮੌਜੂਦ ਹਾਂ ਪਿੰਡ ਪਖੋਕੇ ਟਾਹਲੀ ਸਾਹਿਬ ਤੇ। ਇਸ ਵੇਲੇ ਤੁਹਾਨੂੰ ਦਿਖਾ ਦਿੰਦਾ ਵਾਂ ਕਿ ਇਸ ਘਰ ਦੀਆਂ ਵੀ ਦੀਵਾਰਾਂ ਜਿਹੜੀਆਂ ਡਿੱਗ ਗਈਆਂ। ਇਸ ਵੇਲੇ ਬੈਕ ਸਾਈਡ ਤੇ ਪਾਣੀ ਦੇਖ ਸਕਦੇ ਹੋ ਕਿੰਨਾ। ਤੇ ਆਂਟੀ ਹੁਣੀ ਇੱਥੇ ਬੈਠੇ ਤੇ ਇਹਨਾਂ ਦਾ ਹਾਲਾਤ ਤੁਸੀਂ ਦੇਖ ਲਓ, ਸਾਰਾ ਕੱਪੜਾ ਇਹਨਾਂ ਦਾ ਭਿੱਜ ਗਿਆ। ਕੱਪੜੇ ਇਦਾਂ ਹੀ ਪਏ, ਬਰਸਾਤ ਹੋਈ ਜਾ ਰਹੀ ਹੈ ਤੇ ਉੱਤੋਂ ਧੁੱਪ ਨਹੀਂ ਨਿਕਲ ਰਹੀ। ਤੇ ਅੰਦਰਲੇ ਬੰਨੇ ਦੇ ਹਾਲਾਤ ਤੁਹਾਨੂੰ ਦਿਖਾ ਦਿੰਦਾ ਇਹਨਾਂ ਦੇ ਘਰ ਦੇ। ਆਹ ਦੇਖੋ ਇਹਨਾਂ ਦੇ ਹਾਲਾਤ ਘਰ ਦੇ, ਫਰਸ਼ ਬਹਿ ਗਏ ਸਾਰੇ। ਤੇ ਇਸ ਸਾਈਡ ਵੀ ਦਰਾਰਾਂ ਪੈ ਗਈਆਂ, ਲੈਂਟਰ ਕਿਸੇ ਵੇਲੇ ਵੀ ਡਿੱਗ ਸਕਦਾ ਸ਼ਾਇਦ। ਦਰਾਰਾਂ ਪੈ ਗਈਆਂ ਸਾਰੀਆਂ ਇਹਨਾਂ ਦੇ। ਸਾਈਡ ਦੇਖ ਲਓ। ਇਸ ਸਮੇਂ ਇਸ ਸਾਈਡ ਦੇਖ ਸਕਦੇ ਹੋ, ਇੱਧਰ ਵੀ ਮਕਾਨ 'ਚ ਦਰਾਰਾਂ ਆ ਗਈਆਂ, ਇੱਧਰ ਵੀ ਹਾਲਾਤ ਬੱਤਰ ਹੋਏ ਦੇ ਆ। ਤੇ ਰੈਣ ਬਸੇਰਾ ਇਦਾਂ ਹੀ ਆ ਉਹਨਾਂ ਦਾ। ਇਸ ਸਮੇਂ ਜੀ ਤੁਸੀਂ ਦੇਖ ਸਕਦੇ ਹੋ, ਲੈਂਟਰ 'ਚ ਵੀ ਮਤਲਬ ਥੋੜੀ ਦਰਾਰ ਆ ਗਈ ਆ, ਪਾਣੀ ਸਿਰੇ ਸਿਰ ਆ ਇਹਨਾਂ ਦੇ ਸਾਰਾ ਹੀ ਟੋਟਲ। ਮੈਂ ਘਰ ਦੇ ਹੋਰ ਹਾਲਾਤ ਦਿਖਾ ਦੇਣਾ ਕਿਹੋ ਜਿਹੇ ਹੋਏ ਆ। ਇੱਥੇ ਵੀ ਰਹਿੰਦੇ ਸੀਗੇ ਪਰ ਹੁਣ ਨਹੀਂ ਰਹਿ ਰਹੇ। ਇਹ ਹਾਲਾਤ ਦੇ, ਛੱਤ ਡਿੱਗ ਗਈ, ਟਾਈਲਾਂ ਡਿੱਗ ਗਈਆਂ ਇਹਨਾਂ ਦੀਆਂ। ਇਸ ਸਾਈਡ ਤੁਸੀਂ ਦੇਖ ਲਓ, ਸਾਰਾ ਚਿੱਕੜ ਚਿੱਕੜ ਹੋ ਗਿਆ, ਪਾਣੀ ਇੰਨਾ ਆਇਆ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਇਹ ਰਸੋਈ ਆ, ਇਹਦੀ ਵੀ ਛੱਤ ਡਿੱਗ ਗਈ, ਠੀਕ ਹੈ ਜੀ, ਇਹਦੇ ਵੀ ਬਾਲੇ ਡਿੱਗ ਗਏ। ਇੱਥੇ ਰਹਿਣ ਦਾ ਤੇ ਖਤਰਾ ਹੀ, ਕਿਉਂਕਿ ਸਾਰੇ ਬਾਲੇ ਟੋਟਲ ਖਰਾਬ ਹੋ ਗਏ। ਭਾਜੀ, ਤੁਸੀਂ ਪਿੱਛੇ ਹੋ ਜਾਓ, ਉਹ ਵੇਖੋ, ਉਹ ਸਾਰੇ ਹਾਲਾਤ ਖਰਾਬ ਹੋਏ ਇਹਨਾਂ ਦੇ। ਆਹ ਕਮਰਿਆਂ ਦੇ ਹਾਲਾਤ ਦੇਖ ਲਓ ਤੁਸੀਂ, ਸਾਰਾ ਪਾਣੀ ਪਾਣੀ ਹੋਇਆ ਪਿਆ ਅੰਦਰ ਵੀ, ਬੱਤੀ ਤਾਂ ਹੈ ਨਹੀਂ। ਇਸ ਸਾਈਡ ਤੇ ਵੀ ਮੈਂ ਹਾਲਾਤ ਦਿਖਾ ਦਿੰਨਾ। ਆਹ ਦੇਖੋ ਤੁਸੀਂ, ਸਾਰਾ ਮਤਲਬ ਘਰ ਹੁਣ ਰਹਿਣ ਦੇ ਲਾਇਕ ਹੀ ਨਹੀਂ ਰਿਹਾ ਬਿਲਕੁਲ ਹੀ, ਪਾਣੀ ਚੋ ਰਿਹਾ, ਗਾਡਰ ਕਿਸੇ ਵੇਲੇ ਟੁੱਟ ਸਕਦੇ ਨੇ। ਹਾਲਾਤ ਬੱਤਰ ਹੈ ਇੱਥੇ। ਇਹਨਾਂ ਨੂੰ ਅੱਜ ਆਪਣੇ ਕੋਈ ਮਿੱਤਰ ਆ ਆਪਣੇ ਸੋਨੂ ਮੋਨੂ, ਉਹਨਾਂ ਦੇ ਬ੍ਰਦਰ ਆ ਜਿਹੜੇ ਭੂਆ ਦੇ ਬੇਟੇ ਨੇ, ਉਹ ਕੋਈ ਸਮਾਨ ਕਿੱਟਾਂ ਦੇ ਰਹੇ ਨੇ, ਬਿਸਤਰਾ। ਅੱਜ ਉਹ ਬਿਸਤਰਾ ਇਹਨਾਂ ਇਸ ਪਰਿਵਾਰ ਨੂੰ ਦਵਾਵਾਂਗੇ ਅਸੀਂ। ਨਹੀਂ, ਜਿਹੜੇ ਜ਼ਰੂਰਤਮੰਦ ਆ ਉਹਨਾਂ ਨੂੰ ਹੀ ਸਿਰਫ ਅਸੀਂ ਦਵਾਵਾਂਗੇ, ਹੋਰ ਨਹੀਂ ਕਿਸੇ ਨੂੰ ਦਵਾਵਾਂਗੇ। ਬਾਕੀ ਤੁਹਾਨੂੰ ਦਿਖਾ ਦਿੰਨੇ ਆ। ਇਸ ਵੇਲੇ ਜੀ ਬਾਈ ਹੋਰਾਂ ਨੇ ਜ਼ਰੂਰਤਮੰਦ ਪਰਿਵਾਰ ਨੂੰ ਬਿਸਤਰਾ ਪ੍ਰੋਵਾਈਡ ਕਰਵਾਇਆ ਤੇ ਜੋ ਕਿ ਬੜਾ ਵਧੀਆ ਇੱਕ ਅਨੋਖਾ ਉਪਰਾਲਾ ਆ, ਵਧੀਆ ਚਾਹੀਦਾ ਇਦਾਂ ਹੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ।
ਠੀਕ ਹੈ ਭਾਈ।
ਹਾਂਜੀ, ਇਸ ਵੇਲੇ ਜੀ ਪਿੰਡ ਅਸੀਂ ਪਖੋਕੇ ਟਾਹਲੀ ਸਾਹਿਬ 'ਚ ਆ ਤੇ ਗਲੀ ਦੇ ਵਿੱਚ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਕਿੰਨਾ ਭਰਿਆ ਹਜੇ ਵੀ। ਇੱਥੋਂ ਪਾਣੀ ਘੱਟ ਹੋਣ ਦਾ ਨਾਮ ਨਹੀਂ ਲੈ ਰਿਹਾ ਤੇ ਅਗਲੇ ਬੰਨੇ ਕਈ ਮਕਾਨ ਡਿੱਗੇ ਆ। ਦੇਖਦੇ ਆ ਕਿਹੜਾ ਮਕਾਨ ਡਿੱਗਾ, ਕਿਹੜਾ ਨਹੀਂ, ਤੁਹਾਨੂੰ ਦਿਖਾਉਣਾ ਮੈਂ। ਜੀ ਮੈਂ ਪਿੰਡ ਪਖੋਕੇ ਟਾਹਲੀ ਸਾਹਿਬ 'ਚ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕੋਠਾ ਡਿੱਗ ਗਿਆ। ਬੈਕ ਸਾਈਡ ਤੇ ਬਾਲਿਆਂ ਵਾਲਾ, ਬੈਕ ਸਾਈਡ ਤੇ ਪਾਣੀ ਪਾਣੀ ਭਰਿਆ ਪਿਆ। ਤੇ ਇਸ ਸਮੇਂ ਇਹਨਾਂ ਦੇ ਹਾਲਾਤ ਬੱਤਰ ਹੋਏ ਤੇ ਇਹਨਾਂ ਦਾ ਤੇ ਕੁਝ ਰਿਹਾ ਹੀ ਨਹੀਂ ਬਿਲਕੁਲ ਹੀ, ਦੇਖ ਸਕਦੇ ਹੋ। ਇੱਕ ਮਿੰਟ, ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਉਸ ਘਰ ਦੇ ਵਿੱਚ ਵੀ ਸਾਰਾ ਪਾਣੀ ਭਰਿਆ ਪਿਆ, ਉੱਥੇ ਵੀ ਬਹੁਤ ਬੱਤਰ ਹਾਲਾਤ ਹੋਏ ਆ। ਬੈਕ ਸਾਈਡ ਤੋਂ ਮਾਰ ਵੱਜੀ ਜ਼ਿਆਦਾ ਇਹਨਾਂ ਨੂੰ। ਸਾਹਮਣੇ ਵੀ ਹਾਲਾਤ ਬੱਤਰ ਹੈ, ਇਸ ਸਾਈਡ ਵੀ ਅੰਦਰ ਚਿੱਕੜ ਹੀ ਚਿੱਕੜ ਹੋਇਆ ਪਿਆ, ਕੋਠੇ ਤੇ ਸਮਾਨ ਰੱਖਿਆ ਲੋਕਾਂ ਨੇ ਬੰਨ੍ਹ ਕੇ। ਇਸ ਸਾਈਡ ਦੇਖੋ ਤੁਸੀਂ, ਸਾਰੇ ਕੱਪੜੇ ਲੋਕਾਂ ਨੇ ਕਿਸ ਤਰ੍ਹਾਂ ਪਾਏ ਆ।
ਇਸ ਸਾਈਡ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਹੀ ਹਾਲਾਤ ਖਰਾਬ ਹੋਏ ਦੇ ਲੋਕਾਂ ਦੇ। ਇਸ ਵੇਲੇ ਜੀ ਮੈਂ ਦਿਖਾ ਰਿਹਾ, ਛੱਤ ਸਾਰੀ ਡਿੱਗ ਗਈ ਇਹਨਾਂ ਦੀ, ਕੱਚੀ ਸੀ, ਠੀਕ ਹੈ ਜੀ, ਪਾਣੀ ਭਰਿਆ ਇੱਥੇ, ਬਾਲੇ ਡਿੱਗ ਗਏ। ਇਹ ਹੜ੍ਹ ਤੋਂ ਦੋ ਚਾਰ। ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਅੰਦਰ ਘਰ ਦੇ ਵਿੱਚ ਪਾਣੀ ਭਰਿਆ ਬਿਲਕੁਲ ਹੀ ਸਾਰਾ, ਨਿਕਾਸੀ ਹੈ ਨਹੀਂ ਹੈ ਤੇ ਮਕਾਨ ਸਾਰਾ ਪੁਰਾਣਾ ਸੀ ਤੇ ਡਿੱਗ ਗਿਆ ਸਾਰਾ, ਕੰਧ ਡਿੱਗ ਗਈ। ਇਸ ਵੇਲੇ ਟੈਂਟ ਲਾ ਕੇ ਰਹਿਣ ਨੂੰ ਮਜਬੂਰ ਹੋ ਗਏ ਸਾਰੇ। ਤੇ ਆਹ ਸਾਰੇ ਹਾਲਾਤ ਤੁਸੀਂ ਦੇਖ ਸਕਦੇ ਹੋ। ਬਾਕੀ ਅਗਰ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਤਾਂ ਕਰ ਸਕਦਾ, ਮੇਰੇ ਨਾਲ ਕੰਟੈਕਟ ਕਰ ਲੇ। ਜੇ ਕੋਈ ਇਹਨਾਂ ਦੀ ਕੋਈ ਸੇਵਾ ਕਰਨਾ ਚਾਹੁੰਦਾ ਤਾਂ ਕਰ ਲੇ। ਤੇ ਬਾਕੀ ਮੈਂ ਇਹਨਾਂ ਨੂੰ, ਤੁਹਾਨੂੰ ਇਸ ਜਗ੍ਹਾ ਤੇ ਲੈ ਆਉਂਗਾ ਤੇ ਤੁਸੀਂ ਘਰ ਵੇਖ ਕੇ ਤੇ ਤੁਸੀਂ ਉਸ ਹਿਸਾਬ ਨਾਲ ਮਦਦ ਕਰ ਸਕਦੇ ਹੋ। ਬਾਕੀ ਹੋਰ ਵੀ ਜਿਹੜੇ ਘਰ ਹੋਣਗੇ, ਜਿੱਥੇ ਜਿੱਥੇ ਮੈਂ ਜਾ ਸਕਾਂਗਾ, ਮੈਂ ਵੀਡੀਓ ਪਬਲਿਸ਼ ਕਰਾਂਗਾ। ਬਾਕੀ ਕੋਈ ਵੀ ਸੰਸਥਾ ਜਾਂ ਕੋਈ ਰਿਚ ਫੈਮਿਲੀ ਕਿਸੇ ਵੀ ਤਰੀਕੇ ਦੀ ਕੋਈ ਹੈਲਪ ਕਰਨਾ ਚਾਹੁੰਦੀ ਤਾਂ ਇੱਥੇ ਆ ਕੇ ਪਿੰਡ ਦੇ ਵਿੱਚ ਪੱਖੋਕੇ ਟਾਹਲੀ ਸਾਹਿਬ ਦੇ ਵਿੱਚ ਕਰ ਸਕਦੇ ਹੋ। ਬਾਕੀ ਮੇਰੇ ਨਾਲ ਕੰਟੈਕਟ ਕਰ ਲਿਓ, ਮੈਂ ਆਪਣਾ ਨੰਬਰ ਦੇ ਦਿਆਂਗਾ। ਬਾਕੀ ਤੁਸੀਂ ਆਪ ਦੇਖਿਓ ਕੀ ਕੀ ਕਰਨਾ, ਕੀ ਨਹੀਂ। ਇਸ ਸਮੇਂ ਜੀ ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਵਿੱਚ ਹੀ ਹਾਂ ਤੇ ਲਾਸਟ ਤੁਹਾਨੂੰ ਮੈਂ ਇਸ ਸਾਈਡ ਦਿਖਾ ਦਿੰਦਾ ਕਿ ਆਹ ਬਾਰਡਰ ਏਰੀਆ ਪੈ ਜਾਂਦਾ। ਤੁਸੀਂ ਪਾਣੀ ਦੇਖ ਸਕਦੇ ਹੋ, ਆਪਣੇ ਪੱਖੋਕੇ ਟਾਹਲੀ ਸਾਹਿਬ ਦੇ ਇੱਕ ਗਲੀ ਦੇ ਵਿੱਚ ਆ, ਗਲੀ ਦੀ ਬੈਕ ਸਾਈਡ ਤੇ ਕਿੰਨਾ ਪਾਣੀ ਹੈ ਇੱਥੇ ਤੁਸੀਂ ਦੇਖੋ। ਤੇ ਇਸ ਸਾਈਡ ਆਹ ਮਕਾਨ ਹੈ ਜੀ, ਇਸ ਮਕਾਨ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ, ਇੱਥੋਂ ਘਰ ਛੱਡ ਕੇ ਜਾ ਚੁੱਕੇ ਨੇ, ਬੈੱਡ ਸਾਰੇ ਨਾਸ ਹੋ ਗਏ ਤੇ ਇਸ ਸਾਈਡ ਦਾ ਅੱਧਾ ਮਕਾਨ ਦਾ ਹਿੱਸਾ ਜਿਹੜਾ ਡਿੱਗ ਹੀ ਗਿਆ ਥੱਲੇ। ਆਹ ਤੁਸੀਂ ਦੇਖ ਲਓ, ਆਹ ਸਾਰਾ ਹਾਲਾਤ ਇਸ ਤਰ੍ਹਾਂ ਦੇ ਹੋ ਗਿਆ, ਲੈਂਟਰ ਇਸ ਤਰ੍ਹਾਂ ਦਾ ਆ ਗਿਆ। ਮਕਾਨ ਤਾਂ ਬੜਾ ਵਧੀਆ ਸੀ, ਪਰ ਸਾਰਾ ਇਹਨਾਂ ਦਾ ਖਰਾਬ ਹੋ ਗਿਆ। ਇਸ ਸਾਈਡ ਵੀ ਦਿਖਾ ਦਿੰਦਾ ਤੁਹਾਨੂੰ ਮੈਂ, ਆਹ ਸਾਰਾ ਮਤਲਬ ਡਿੱਗਣ ਵਾਲਾ ਹੀ ਹੋ ਗਿਆ ਕਹਿ ਲਓ ਕਿ। ਇਸ ਸਾਈਡ ਤੁਸੀਂ ਦੇਖ ਲਓ, ਇਸ ਸਾਈਡ ਸਾਰਾ ਡਿੱਗ ਗਿਆ, ਬੈਕ ਸਾਈਡ ਟੋਟਲ ਦੀਵਾਰਾਂ ਤੇ ਦਰਾਰਾਂ ਪੈ ਗਈਆਂ। ਇਸ ਵੇਲੇ ਜੀ ਮੈਂ ਮੌਜੂਦ ਹਾਂ ਕੋਰੀਡੋਰ ਰੋਡ ਦੇ ਉੱਤੇ ਤੇ ਇੱਥੇ ਆਏ ਆ ਮਨੁੱਖਤਾ ਦੀ ਸੇਵਾ ਵਾਲੇ ਜਿਹੜੇ ਆਪਣੇ ਭਾਜੀ ਗੁਰਪ੍ਰੀਤ ਸਿੰਘ ਜੀ ਤੇ ਉਹਨਾਂ ਦੀ ਟੀਮ ਆਈ ਹੈਗੀ ਆ, ਉਹਨਾਂ ਨਾਲ ਮੁਲਾਕਾਤ ਹੋਈ ਸਾਡੀ। ਤੇ ਇਸ ਵੇਲੇ ਮੈਂ ਤੁਹਾਨੂੰ ਆ ਪੱਖੋਕੇ ਟਾਹਲੀ ਸਾਹਿਬ ਦਾ ਏਰੀਆ ਵਿਖਾ ਰਿਹਾ। ਇੱਥੇ ਪਾਣੀ ਘਟਿਆ ਸੀਗਾ, ਪਰ ਕੁਝ ਦਿਨ, ਕੱਲ ਰਾਤ ਫੇਰ 3 ਤਰੀਕ ਨੂੰ ਰਾਤ ਪਾਣੀ ਵੱਧ ਗਿਆ ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਹਾਲਾਤ ਜੋ ਵੀ ਹੈਗੇ। ਤੇ ਬੰਨ, ਧੂਸੀ ਬੰਨ ਉੱਥੋਂ ਟੁੱਟਾ ਸੀਗਾ, ਜ਼ਿਆਦਾ ਪਾੜ ਪੈ ਗਿਆ, ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੈਂ ਦਿਖਾ ਰਿਹਾ। ਇਹ ਧੂਸੀ ਬੰਨ ਟੁੱਟਾ, ਇਹਦੇ ਨਾਲ ਇੱਕ ਸਾਈਡ ਤੋਂ ਹੋਰ ਟੁੱਟਾ ਸੀਗਾ। ਇੱਥੇ ਪਾਣੀ ਹਜੇ ਵੀ ਵੱਧ ਰਿਹਾ ਲਗਾਤਾਰ, ਘਟ ਨਹੀਂ ਰਿਹਾ ਹੈਗਾ। ਇਸ ਚੀਜ਼ ਦੇ ਇੱਥੋਂ ਦੇ ਹਾਲਾਤ ਤੁਸੀਂ ਹਜੇ ਵੀ ਦੇਖ ਸਕਦੇ ਹੋ।